पच्चीस लोग फंसे हुए हैं हमें अभी इंफॉर्मेशन मिली है इसमें एन टीम की मदद से हम वहाँ पर पहुँच रहे हैं और वहाँ पर लोगों को ये प्रोसेस शुरू किया जाएगा इससे पहले जो केरला इंटरनेशनल स्कूल में लेबर फंसी हुई थी अराउंड थर्टी टू तो फोर्टी उनको बचाया गया इसके अलावा जो कोटला मुगला में भी एक इवैक्यूएशन प्रोसेस चल रहा है जिसमें सीलार जो है नोडल ऑफिसर ਪਰ ਇੱਕ ਆਧੁਕ ਸਨੇਕ ਬਾਈਟ ਹੋਇਆ ਸੀ ਉਸ ਕੋਈ ਬੈਕਵੇਟ ਕੀਤਾ ਗਿਆ ਹੈ ਔਰ ਇਸ ਦੇ ਅਲਾਵਾ 13 ਲੋਕ ਹੋਰ ਹੈ ਜਿਸ ਦਾ ਪ੍ਰੋਸੈਸ ਚਲ ਰਹੀ ਐ ਵੈਕੂਏਸ਼ਨ ਸਾਰੇ ਵੀਰ ਭਰਾਵਾਂ ਨੂੰ ਮੇਰੀ ਜੈਮਸੀ ਦੀ ਮੇਰੀ ਬੇਟੀ ਦਾ ਵਿਆਹ ਹੀ ਅੱਜ ਦੇ ਦਿਨ 28 ਤਰੀਕ ਨੂੰ 28 ਤਰੀਕ ਨੂੰ ਮਿਥਿਆ ਹੈਗਾ ਤੇ بارش ਕਰਕੇ ਅੱਜ ਪਾਣੀ ਔਨ ਕਰਕੇ ਮਤਲਬ ਬਰਾਤ ਨਹੀਂ ਮਤਲਬ ਪਹੁੰਚੇਗੀ ਟਾਈਮ ਦੇ ਸਮੇਂ ਆਈ ਇਹਨਾਂ ਨੂੰ ਮਤਲਬ ਪ੍ਰਸ਼ਾਸਨ ਵਾਲਿਆਂ ਨੂੰ ਫੋਨ ਕੀਤਾ ਹੈਗਾ ਉਹਨਾਂ ਨੇ ਸਾਡੇ ਵਾਸਤੇ ਕਿਸ਼ਤੀ ਦਾ ਪ੍ਰਬੰਧ ਕਰਕੇ ਦੋ ਭੇਜੀਆਂ ਨੇ ਤੇ ਹੁਣ ਆਪਾਂ ਨੂੰ ਕਲਾਨੌਰ ਤੱਕ ਛੱਡਣ ਜਾ ਰਹੇ ਨੇ ਸਾਰਿਆਂ ਦਾ ਧੰਨਵਾਦ